ਪੈਸੇ ਤਾਂ ਲੈ ਜਾ, ਉਹ ਲੈ ਨਹੀਂ ਫੈਂਟਾ ਕਿਹਦੀ ਗਏ ਹੈ
ਸੋ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਨਾਲ ਤੇ ਤੁਸੀਂ ਅੱਜ ਬਣੇ ਰਹੋ News89 Punjab ਦੀ ਇਸ ਖਬਰ ਦੇ ਨਾਲ। ਸੋ ਅੱਜ ਇੱਕ ਅਹਿਮ ਖਬਰ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਇੱਕ ਵੱਡਾ ਸਟਰਿੰਗ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਰਾਜਪੁਰਾ ਸ਼ਹਿਰ ਦੇ ਵਿੱਚ ਵੱਡਾ ਸਟਰਿੰਗ ਪਹਿਲੀ ਵਾਰ ਸਿਰਫ News89 Punjab ਤੇ ਤੁਸੀਂ ਬਣੇ ਰਹੋ। ਤੁਹਾਨੂੰ ਦਿਖਾਵਾਂਗੇ ਕਿ ਰਾਜਪੁਰਾ ਦੀ ਮਿਰਚ ਮੰਡੀ ਤੇ ਰਾਜਪੁਰਾ ਦੇ ਏਰੀਏ ਦੇ ਵਿੱਚ ਕਿਸ ਤਰ੍ਹਾਂ ਫਲ ਫੂਲ ਰਿਹਾ ਹੈ ਚਿੱਟੇ ਦਾ ਵੱਡਾ ਕਾਰੋਬਾਰ, ਕਿਸ ਤਰ੍ਹਾਂ ਨੌਜਵਾਨਾਂ ਨੂੰ ਚਿੱਟੇ ਦੇ ਕਾਰੋਬਾਰ ਦੇ ਵਿੱਚ ਲਾਇਆ ਜਾਂਦਾ ਤੇ ਚਿੱਟੇ ਦੇ ਚਿੱਟੇ ਦੀ ਆਦਤ ਪਾ ਕੇ ਉਹਨਾਂ ਦੇ ਘਰਾਂ ਨੂੰ ਜਿਹੜਾ ਹੈ ਬਰਬਾਦ ਕੀਤਾ ਜਾ ਰਿਹਾ ਹੈ। ਸੋ ਰਾਜਪੁਰਾ ਦੀ ਪੁਲਿਸ ਜਿਹੜੀ ਹੈ ਉਹ ਕੁੰਭਕਰਨੀ ਨੀਂਦ ਸੁੱਤੀ ਹੋਈ ਹੈ। ਅਸੀਂ ਪੁੱਛਣਾ ਚਾਹਾਂਗੇ ਰਾਜਪੁਰਾ ਦੇ ਡੀਐਸਪੀ ਸਰਦਾਰ ਬਿਕਰਮਜੀਤ ਸਿੰਘ ਬਰਾੜ ਨੂੰ, ਜੋ ਅੱਜ ਇਹ ਤਸਵੀਰਾਂ ਤੁਹਾਨੂੰ News89 Punjab ਤੇ ਦਿਖਾਈ ਜਾ ਰਹੀਆਂ, ਇਹਦਾ ਜ਼ਿੰਮੇਵਾਰ ਕੌਣ ਹੈ? ਇਹ ਨੌਜਵਾਨਾਂ ਨੂੰ ਚਿੱਟੇ ਦੀ ਆਦਤ ਵਿੱਚ ਪਾਉਣ ਵਾਸਤੇ ਇਹਦਾ ਜ਼ਿੰਮੇਵਾਰ ਕੌਣ ਹੈ, ਪ੍ਰਸ਼ਾਸਨ ਜਾਂ ਇਹ ਲੋਕ ਜੋ ਚਿੱਟੇ ਦਾ ਵਪਾਰ ਕਰ ਰਹੇ ਹੈ? ਸੋ ਲਗਾਤਾਰ News89 Punjab ਦੇ ਨਾਲ ਬਣੇ ਰਹੋ, ਤੁਹਾਨੂੰ ਦਿਖਾ ਰਹੇ ਹਾਂ ਚਿੱਟੇ ਦਾ ਵੱਡਾ ਕਾਰੋਬਾਰ। ਸੋ ਮੇਰੇ ਪਿੱਛੇ ਜਿਹੜਾ ਇੱਕ ਕੋਠੜਾ ਤੁਹਾਨੂੰ ਨਜ਼ਰ ਆ ਰਿਹਾ, ਇਸ ਵਿੱਚ ਵੀ ਜਿਹੜਾ ਹੈ ਚਿੱਟੇ ਦਾ ਵੱਡਾ ਵਪਾਰ ਜਿਹੜਾ ਹੈ ਨਜ਼ਰ ਆਉਂਦਾ ਹੈ। ਸੋ ਇਹ ਵੀ ਜਿਹੜਾ ਹੈ ਮਿਰਚ ਮੰਡੀ ਦੇ ਨਾਲ ਜਿਹੜੇ ਗਡਾਊਨ ਬਣੇ ਹੋਏ ਆ, ਉੱਥੇ ਵੱਡਾ ਵਪਾਰ ਜਿਹੜਾ ਚੱਲ ਰਿਹਾ ਉਹਦੇ ਚਿੱਟੇ ਦਾ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰ੍ਹਾਂ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਇੰਜੈਕਸ਼ਨਸ, ਹਜ਼ਾਰਾਂ ਦੀ ਸੰਖਿਆ ਦੇ ਵਿੱਚ ਬਿੱਟਾਂ ਦੇ ਕਾਗਜ਼ ਤੇ ਕਈ ਹੋਰ ਨਸ਼ੇ ਦਾ ਸੇਵਨ ਕਰਨ ਵਾਲੇ, ਨਸ਼ੇ ਨੂੰ ਲੈਣ ਵਾਲੇ ਲੋਕਾਂ ਵੱਲੋਂ ਜਿਹੜਾ ਹੈ ਉਰੇ ਸਮਾਨ ਸੁੱਟਿਆ ਗਿਆ। ਜੋ ਉਰੇ ਵਪਾਰ ਚੱਲ ਰਿਹਾ ਹੈ ਚਿੱਟੇ ਦਾ, ਉਹਦਾ ਜ਼ਿੰਮੇਵਾਰ ਕੌਣ ਹੈ? ਸੋ ਲਗਾਤਾਰ News89 Punjab ਤੁਹਾਨੂੰ ਅੱਜ ਦਿਖਾ ਰਿਹਾ ਕਿ ਚਿੱਟੇ ਦਾ ਰਾਜਪੁਰੇ ਦੇ ਵਿੱਚ ਨਸ਼ੇ ਦਾ ਵੱਡਾ ਵਪਾਰ ਕਿਸ ਤਰ੍ਹਾਂ ਚੱਲ ਰਿਹਾ ਹੈ।
ਸੋ ਨੌਜਵਾਨਾਂ ਨੂੰ ਚਿੱਟੇ ਦੀ ਆਦਤ ਦੇ ਵਿੱਚ ਪਾਉਣ ਵਾਲਿਆਂ ਦਾ ਕੀ ਕਰੇਗੀ ਪੁਲਿਸ? ਕੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਇਸ ਵੱਲ ਦੇ ਰਹੀ ਹੈ ਧਿਆਨ, ਜਾਂ ਸਿਰਫ ਇੱਕ ਮੰਚਾਂ ਤੇ ਖੜੇ ਹੋ ਕੇ ਇੱਕ ਬਿਆਨ ਦੇਣਾ ਕਿ ਜੇ ਕਿਸੇ ਸ਼ਹਿਰ ਦੇ ਵਿੱਚ ਚਿੱਟਾ ਫੜਿਆ ਜਾਂਦਾ ਤਾਂ ਉਹਦਾ ਜ਼ਿੰਮੇਵਾਰ ਜਿਹੜਾ, ਉਹਦੀ ਜ਼ਿੰਮੇਵਾਰੀ ਜਿਹੜੀ ਹੋਏਗੀ ਉਹ ਉਹ ਉਸ ਸ਼ਹਿਰ ਦੇ ਐਸਐਸਪੀ, ਉਸ ਸ਼ਹਿਰ ਦੇ ਡੀਐਸਪੀ ਜਾਂ ਉਸ ਸ਼ਹਿਰ ਦੇ ਐਸਐਚਓ ਦੀ ਹੋਏਗੀ। ਹੁਣ ਦੇਖਣਾ ਇਹ ਹੈ ਕਿ ਜਿਹੜਾ ਇਹ ਤੁਹਾਨੂੰ ਲਗਾਤਾਰ ਤਸਵੀਰਾਂ ਦੇ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਲਗਾਤਾਰ ਰਾਜਪੁਰਾ ਸ਼ਹਿਰ ਦੇ ਵਿੱਚ ਚਿੱਟੇ ਦਾ ਵਪਾਰ ਫਲ ਫੁੱਲ ਰਿਹਾ ਹੈ, ਇਹ ਇਸ ਨੂੰ ਕੌਣ ਰੋਕੇਗਾ? ਪ੍ਰਸ਼ਾਸਨ ਰੋਕੇਗਾ ਜਾਂ ਰਾਜਪੁਰੇ ਦੀ ਵਿਧਾਇਕਾ ਮੈਡਮ ਨੀਨਾ ਮਿੱਤਲ ਵੱਲ ਇਹ ਤਸਵੀਰਾਂ ਜਿਹੜੀਆਂ ਹੈ ਜ਼ਰੂਰ ਜਾਣੀ ਚਾਹੀਦੀਆਂ ਤੇ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਕਿ ਰਾਜਪੁਰੇ ਦੀ ਪੁਲਿਸ ਪ੍ਰਸ਼ਾਸਨ ਆਖਰ ਕੀ ਕਰ ਰਹੀ ਹੈ। ਸੋ ਲਗਾਤਾਰ ਬਣੇ ਰਹੋ News89 Punjab ਦੇ ਨਾਲ ਇਸ ਖਬਰ ਦੇ ਨਾਲ। ਅੱਗੇ ਤੁਹਾਨੂੰ ਦਿਖਾਵਾਂਗੇ ਉਹ ਜਗ੍ਹਾ ਜਿੱਥੇ ਦੀ ਇਹ ਵੀਡੀਓ ਜਿਹੜੀ ਹੈ ਉਹ ਲਗਾਤਾਰ ਵਾਇਰਲ ਹੋ ਰਹੀ ਹੈ, ਮਿਰਚ ਮੰਡੀ ਦੇ ਵਿੱਚ ਵੱਡੇ ਸਤਰ ਤੇ ਜਿਹੜਾ ਚਿੱਟਾ ਚੱਲ ਰਿਹਾ। ਸੋ ਬਣੇ ਰਹੋ News89 Punjab ਦੇ ਨਾਲ, ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰਦੇ ਰਹੋ ਤਾਂ ਹੀ ਤੁਹਾਡੇ ਬੱਚੇ ਜਿਹੜੇ ਹੈ ਇਸ ਚਿੱਟੇ ਦੀ ਗਿਰਫਤ ਤੋਂ ਬਾਹਰ ਆ ਸਕਣਗੇ। ਸੋ ਲਗਾਤਾਰ News89 Punjab ਵੱਲੋਂ ਸਟਰਿੰਗ ਕੀਤਾ ਗਿਆ ਮਿਰਚ ਮੰਡੀ ਦੇ ਵਿੱਚ। ਮਿਰਚ ਮੰਡੀ ਦੇ ਵਿੱਚ ਦਿਖਾਇਆ ਗਿਆ ਤੁਹਾਨੂੰ ਜਿਹੜੀ ਜਗ੍ਹਾ ਤੇ ਨਸ਼ਾ ਜਿਹੜਾ ਹੈ ਵਿਕ ਵੀ ਰਿਹਾ, ਚਿੱਟਾ ਨੌਜਵਾਨ ਲੈ ਵੀ ਰਹੇ ਹੈ। ਸੋ ਲਗਾਤਾਰ ਪੁਲਿਸ ਜਿਹੜੀ ਹੈ ਕੋਈ ਕਾਰਵਾਈ ਨਹੀਂ ਕਰ ਰਹੀ, ਸੁੱਤੀ ਹੋਈ ਹੈ ਪੁਲਿਸ। ਤੇ ਵੱਡਾ ਅੱਜ ਹੋਰ ਤੁਹਾਨੂੰ ਜਗ੍ਹਾ ਜਿਹੜੀ ਸਾਨੂੰ ਹੋਰ ਸ਼ਿਕਾਇਤਾਂ ਮਿਲੀਆਂ ਤੁਹਾਨੂੰ ਲੈ ਕੇ ਆਏ। ਇਹ ਤੁਸੀਂ ਦੇਖ ਸਕਦੇ ਹੋ ਇਹ ਗਡਾਊਨ ਬਣੇ ਹੋਏ ਆ, ਇਹ ਗਡਾਊਨ ਬਣੇ। ਮੈਂ ਕੈਮਰਾਮੈਨ ਨੂੰ ਕਹਾਂਗਾ ਇਹ ਗਡਾਊਨ ਦਿਖਾਣਗੇ, ਮਿਰਚ ਮੰਡੀ ਦੇ ਨੇੜੇ ਹੀ ਹੈ। ਸੋ ਤੁਹਾਨੂੰ ਹਜੇ ਐਂਟਰੀ ਨਹੀਂ ਕਰਦੇ। ਦੱਸਿਆ ਜਾ ਰਿਹਾ ਕਿ ਇਸ ਕੋਠੜੇ ਦੇ ਵਿੱਚ ਰੋਜ਼ ਜਿਹੜਾ ਹੈ ਨਸ਼ੇ ਦਾ ਕਾਰੋਬਾਰ ਵੀ ਚੱਲਦਾ ਤੇ ਨਸ਼ਾ ਜਿਹੜਾ ਦੇਖੋ ਇਹ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜਾ ਹੈ ਇੰਜੈਕਸ਼ਨ ਤੁਹਾਨੂੰ ਨਜ਼ਰ ਆ ਰਹੇ। ਮੈਂ ਕੈਮਰਾਮੈਨ ਨੂੰ ਕਹਾਂਗਾ ਮੇਰੇ ਪਿੱਛੇ ਆਣਗੇ ਤੇ ਤੁਹਾਨੂੰ ਲਗਾਤਾਰ News89 Punjab ਜਿਹੜਾ ਹੈ ਵੱਡਾ ਜਿਹੜਾ ਨਸ਼ੇ ਦਾ ਵੱਡਾ ਕਾਰੋਬਾਰ ਜਿਹੜਾ ਦਿਖਾ ਰਿਹਾ। ਇਹ ਕੋਠੜਾ ਦੱਸਿਆ ਜਾ ਰਿਹਾ। ਸੋ ਕੈਮਰਾਮੈਨ ਨੂੰ ਕਹਾਂਗਾ ਧਿਆਨ ਨਾਲ ਆਣਗੇ। ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਨਸ਼ੇ ਦੀਆਂ ਜਿਹੜੀਆਂ ਡੋਜ਼ ਤੁਹਾਨੂੰ ਨਜ਼ਰ ਆਣਗੀਆਂ ਇਸ ਕੋਠੜੇ ਦੇ ਵਿੱਚ। ਕਾਫੀ ਗੰਦਾ ਜਿਹੜਾ ਇਹ ਜਗ੍ਹਾ ਬਣੀ ਹੋਈ ਹੈ, ਨਸ਼ੇ ਦਾ ਅੱਡਾ ਜਿਹਨੂੰ ਕਿਹਾ ਜਾ ਸਕਦਾ ਹੈ। ਕੀ ਕਰ ਰਹੀ ਹੈ ਪੀਸੀਆਰ, ਕੀ ਕਰ ਰਹੀ ਹੈ ਪੁਲਿਸ, ਤੁਹਾਡੇ ਸਾਹਮਣੇ ਹੀ ਹੈ। ਸੋ ਪੰਜਾਬ ਦੀ ਮਾਨ ਸਰਕਾਰ ਮਾਨ ਸਰਕਾਰ ਨੂੰ ਦਿਖਾਣਾ ਚਾਹਾਂਗੇ। ਰਾਜਪੁਰਾ ਦੀ ਵਿਧਾਇਕਾ ਮੈਡਮ ਨੀਨਾ ਮਿੱਤਲ ਨੂੰ ਇਸ ਚੀਜ਼ ਵਾਸਤੇ ਅਸੀਂ ਅਵਗਤ ਕਰਾਉਣਾ ਚਾਹਾਂਗੇ ਕਿ ਦੇਖੋ ਫਲੂਡ ਵਗੈਰਾ, ਨਸ਼ਾ ਜਿਹੜਾ ਹੈਗਾ ਉਰੇ ਕਿੰਨੀ ਵੱਡੀ ਮਾਤਰਾ। ਮੈਂ ਅੰਦਰ ਅੰਦਰ ਕਹਾਂਗਾ, ਅੰਦਰ ਦਿਖਾਣਗੇ ਇੱਕ ਵਾਰੀ ਕੈਮਰਾਮੈਨ। ਹਜ਼ਾਰਾਂ ਦੀ ਸੰਖਿਆ ਦੇ ਵਿੱਚ ਇੰਜੈਕਸ਼ਨ ਜਿਹੜੇ ਹੈ ਉਰੇ ਨਜ਼ਰ ਆਣਗੇ, ਫੋਇਲ ਨਜ਼ਰ ਆਏਗੀ, ਚਿੱਟਾ ਜਿਹੜਾ ਤੁਸੀਂ ਦੇਖ ਸਕਦੇ ਹੋ। ਇਹ ਇਹ ਜਿਹੜੀ ਇਹ ਲਿਫਾਫੇ ਹੁੰਦੇ ਆ ਜਿਹੜੇ, ਕੈਮਰਾਮੈਨ ਨੂੰ ਕੈਮਰਾਮੈਨ ਦਿਖਾਣਗੇ, ਇਹ ਜਿਹੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹ ਲਿਫਾਫੇ ਜਿਹੜੇ ਤੁਹਾਨੂੰ ਨਜ਼ਰ ਆ ਰਹੇ ਆ, ਇੰਜੈਕਸ਼ਨ ਜਿਹੜੇ ਨਜ਼ਰ ਆ ਰਹੇ ਆ, ਲਾਈਟਰ ਇੰਜੈਕਸ਼ਨ ਜਿਹੜੇ ਨਜ਼ਰ ਆ ਰਹੇ ਆ, ਤੁਸੀਂ ਦੇਖ ਪਾ ਰਹੇ ਹੋ। ਤੇ ਇਹ ਇਹ ਚਿੱਟੇ ਦਾ ਵੱਡਾ ਵਪਾਰ ਜਿਹੜਾ, ਇਹ ਦੇਖੋ, ਇਹ ਸ਼ੀਸ਼ੀਆਂ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਹ ਸ਼ੀਸ਼ੀਆਂ। ਸੋ ਰਾਜਪੁਰਾ ਦੇ ਡੀਐਸਪੀ ਸਾਹਿਬ ਵਿਕਰਮਜੀਤ ਸਿੰਘ ਬਰਾੜ ਜੀ ਨੂੰ ਇਹ ਤਸਵੀਰਾਂ ਜਿਹੜੀਆਂ ਹੈ, ਤਸਵੀਰਾਂ ਦੇ ਮਾਧਿਅਮ ਦੇ ਨਾਲ ਅਸੀਂ ਦਿਖਾਣਾ ਚਾਹਾਂਗੇ ਇਹ। ਸੋ ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜੀ ਪਿੱਛੇ ਹੋਣਗੇ ਇੱਕ ਵਾਰੀ ਤੇ ਦਿਖਾਣਗੇ। ਇਹ ਆਪਾਂ ਦੂਸਰੇ ਪਾਸੇ ਜਾਂਦੇ ਹਾਂ, ਦੂਸਰੇ ਕਮਰੇ ਦੇ ਵਿੱਚ, ਤੇ ਇੱਥੇ ਵੀ ਜਿਹੜਾ ਇੱਥੇ ਵੀ ਜਿਹੜਾ ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਵੀ ਜਿਹੜਾ ਵੱਡਾ ਵਪਾਰ ਜਿਹੜਾ ਹੈਗਾ ਉਹ ਨਸ਼ੇ ਦਾ ਚੱਲ ਰਿਹਾ। ਸੋ ਕਿੰਨੀ ਵੱਡੀ ਮਾਤਰਾ ਦੇ ਵਿੱਚ ਉਰੇ ਨਸ਼ੇ ਦੀਆਂ ਗੋਲੀਆਂ, ਨਸ਼ੇ ਦੇ ਜਿਹੜੇ ਪੈਕਟ, ਜਿਹੜੇ ਚਿੱਟੇ ਦੇ ਬਿੱਟਾਂ ਬਣਾਈ ਹੁੰਦੀਆਂ, ਜਿਨ੍ਹਾਂ ਨੂੰ ਬਿੱਟਾਂ ਕਹੀ ਜਾਂਦੀਆਂ, ਉਹ ਜਿਹੜੀਆਂ ਤੁਹਾਨੂੰ ਨਜ਼ਰ ਆਣਗੀਆਂ। ਸੋ ਕੀ ਕਹਿਣਾ ਹੈ ਕੀ ਕਹਿਣਾ ਹੈ ਰਾਜਪੁਰਾ ਦੇ ਡੀਐਸਪੀ ਸਾਹਿਬ ਦਾ, ਕੀ ਕਹਿਣਾ ਹੈ ਰਾਜਪੁਰਾ ਦੇ ਐਸਐਚਓ ਸਾਹਿਬ ਦਾ, ਤੇ ਕੀ ਕਹਿਣਾ ਹੈ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਦਾ? ਸੋ ਲਗਾਤਾਰ News89 Punjab ਨਾਲ ਬਣੇ ਰਹੋ। ਲਗਾਤਾਰ ਤੁਹਾਨੂੰ ਦਿਖਾਇਆ ਜਾ ਰਿਹਾ ਕਿ ਕਿਸ ਤਰ੍ਹਾਂ ਜਿਹੜਾ ਹੈ ਚਿੱਟੇ ਦਾ ਵੱਡਾ ਵਪਾਰ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਸੋ ਤੁਹਾਨੂੰ ਦਿਖਾਇਆ ਅੱਜ ਕਿ ਚਿੱਟੇ ਦਾ ਵੱਡਾ ਵਪਾਰ ਜਿਹੜਾ ਹੈ ਰਾਜਪੁਰਾ ਸ਼ਹਿਰ ਦੇ ਵਿੱਚ ਚੱਲ ਰਿਹਾ, ਤੇ ਜਿਹੜਾ ਪ੍ਰਸ਼ਾਸਨ ਹੈ ਉਹ ਬੇਖਬਰ ਹੈ। ਪੁਲਿਸ ਕਦ ਕਰੇਗੀ ਸਖਤੀ, ਕਦੇ ਨੌਜਵਾਨਾਂ ਨੂੰ ਜਿਹੜਾ ਹੈ ਚਿੱਟੇ ਦੀ ਬਿਮਾਰੀ ਤੋਂ, ਲਾ ਇਲਾਜ ਬਿਮਾਰੀ ਤੋਂ ਜਿਹੜਾ ਹੈ ਇਹ ਕੱਢਿਆ ਜਾਏਗਾ? ਲੇਕਿਨ ਫਿਲਹਾਲ ਤਾਂ ਰਾਜਪੁਰਾ ਸ਼ਹਿਰ ਦੇ ਵਿੱਚ ਵੱਡੇ ਸਤਰ ਤੇ ਜਿਹੜਾ ਹੈ ਚਿੱਟੇ ਦਾ ਵਪਾਰ ਚੱਲ ਵੀ ਰਿਹਾ ਤੇ ਨੌਜਵਾਨ ਚਿੱਟੇ ਦੀ ਗਿਰਫਤ ਦੇ ਵਿੱਚ ਆ ਵੀ ਰਹੇ ਹੈ। ਸੋ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਰਾਜਪੁਰਾ ਦੀ ਮਿਰਚ ਮੰਡੀ ਦੇ ਵਿੱਚ, ਜਿੱਥੇ ਦਾ ਤੁਹਾਨੂੰ ਪਹਿਲਾਂ ਸਟਰਿੰਗ ਦਿਖਾਇਆ। ਸੋ ਹੁਣ ਤੁਹਾਨੂੰ ਲੈ ਕੇ ਆ ਗਏ ਹਾਂ ਰਾਜਪੁਰਾ ਦੀ B S N L colony ਦੇ ਸਾਹਮਣੇ। ਇਹ ਜਿਹੜੇ ਗਡਾਊਨ ਬਣੇ ਹੋਏ ਆ, ਇੱਥੇ ਤੁਹਾਨੂੰ ਦਿਖਾਉਂਦੇ ਹਾਂ ਕਿ ਇੱਥੇ ਕੀ ਨਜ਼ਾਰਾ ਹੈ। ਸੋ ਨਸ਼ੇ ਦਾ ਕਾਰੋਬਾਰ ਜਿਹੜਾ ਰਾਜਪੁਰਾ ਸ਼ਹਿਰ ਦੇ ਵਿੱਚ ਵੱਡੇ ਲੈਵਲ ਤੇ ਜਿਹੜਾ ਹੈ ਵੱਧਦਾ ਚਲਾ ਜਾ ਰਿਹਾ, ਲੇਕਿਨ ਕਿਤੇ ਨਾ ਕਿਤੇ ਪ੍ਰਸ਼ਾਸਨ ਜਿਹੜਾ ਹੈ, ਪ੍ਰਸ਼ਾਸਨ, ਆਹ ਦੇਖੋ, ਇਹ ਦਿਖਾਵਾਂਗਾ ਤੁਹਾਨੂੰ ਮੈਂ। ਇਹ ਇੰਜੈਕਸ਼ਨਸ ਦੇਖੋ, ਇਹ ਦੇਖੋ, ਇਹ ਜ- ਜਿੱਥੇ ਤੁਸੀਂ ਦੇਖੋਗੇ ਉੱਥੇ ਹੀ ਜਿਹੜਾ ਹੈ, ਕੈਮਰਾਮੈਨ ਨੂੰ ਕਹਾਂਗਾ, ਦੇਖੋ ਇਹ ਗਲਾਸ ਪਏ ਉਰੇ ਤੇ ਇਹ ਨਸ਼ੇ ਦੀਆਂ ਜਿਹੜੀਆਂ ਤੁਸੀਂ ਕੈਮਰਾਮੈਨ ਨੂੰ ਕਹਾਂਗਾ ਦਿਖਾਣਗੇ ਲਗਾਤਾਰ ਤਸਵੀਰਾਂ ਦੇ ਵਿੱਚ। ਇੰਜੈਕਸ਼ਨਸ ਜਿਹੜੇ ਹੈ ਤੁਹਾਨੂੰ ਉਰੇ ਨਜ਼ਰ ਆਣਗੇ ਪਏ। ਤੇ ਕਿਆ ਕੋਈ ਪੀਸੀਆਰ ਜਿਹੜਾ ਹੈ, ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹਾਂਗਾ, ਕੋਈ ਪੀਸੀਆਰ ਜਿਹੜਾ ਹੈ ਉਰੇ ਗੇੜਾ ਨਹੀਂ ਕੱਟਦਾ? ਵੱਡੇ ਸਤਰ ਤੇ ਜਿਹੜਾ ਇਹ ਨਸ਼ੇ ਦਾ ਕਾਰੋਬਾਰ ਹੈ, ਜਿੱਥੇ ਮਰਜ਼ੀ ਤੁਸੀਂ ਚਲੇ ਜਾਓ, ਸਾਰਾ ਗਡਾਊਨ ਜਿਹੜਾ ਹੈ ਸਾਰਾ ਗਡਾਊਨ ਜਿਹੜਾ ਹੈ ਪੂਰਾ ਭਰਿਆ ਹੋਇਆ ਇੰਜੈਕਸ਼ਨਸ ਦੇ ਨਾਲ ਤੇ ਹੋਰ ਜਿਹੜੀ ਚੀਜ਼ਾਂ ਦੇ ਨਾਲ, ਤੇ ਉਰੇ ਖੜਨਾ ਵੀ ਜਿਹੜਾ ਹੈ ਇੰਨਾ ਮੁਸ਼ਕਿਲ ਹੋ ਰਿਹਾ ਹੈ। ਤੇ ਲਗਾਤਾਰ ਇਹ ਜਿਹੜੇ ਤੁਸੀਂ ਗਡਾਊਨ ਦੇਖ ਰਹੇ ਹੋ, ਇਹ ਗਡਾਊਨ ਸਾਰੇ ਜਿਹੜੇ ਹੈ, ਇਹ ਜਿਹੜਾ ਖੰਡਰ ਏਰੀਆ ਤੁਹਾਨੂੰ ਦਿਖਾਇਆ ਜਾ ਰਿਹਾ, ਸਾਹਮਣੇ ਬੀਐਸਐਨਐਲ ਦਾ ਦਫ਼ ਕੁਆਟਰ ਬਣੇ ਹੋਏ ਆ, ਬੀਐਸਐਨਐਲ ਦੇ ਜਿਹੜੇ ਇਹ ਬਣੇ ਹੋਏ ਰਹਿਣ ਵਾਲੇ, ਤੇ ਉਰੇ ਉਰੇ ਵੱਡੇ ਸਤਰ ਤੇ ਜਿਹੜਾ ਹੈ ਕਾਰੋਬਾਰ ਚੱਲ ਰਿਹਾ। ਸੋ ਕੌਣ ਹੈ ਜ਼ਿੰਮੇਵਾਰੀ ਦਾ? ਤੁਸੀਂ ਕਮੈਂਟ ਬਾਕਸ ਦੇ ਵਿੱਚ ਲਗਾਤਾਰ ਕਮੈਂਟ ਕਰਦੇ ਰਹੋ ਤੇ ਲਗਾਤਾਰ ਇਸ ਨੂੰ ਸ਼ੇਅਰ ਕਰਦੇ ਰਹੋ, ਕਿਉਂਕਿ ਹਜੇ ਹੋਰ ਵੀ ਜਿਹੜੀ ਹੈ ਖਬਰ ਸਾਡੀ ਬਾਕੀ ਹੈ, ਹਜੇ ਖਬਰ ਖਤਮ ਨਹੀਂ ਹੋਈ, ਹਜੇ ਹੋਰ ਵੀ ਜਿਹੜੀ ਸਟੋਰੀ ਤੁਹਾਨੂੰ ਦਿਖਾਣੀ ਬਾਕੀ ਹੈ। ਤੁਹਾਨੂੰ ਦਿਖਾਵਾਂਗੇ ਉਹ ਜਗ੍ਹਾ ਜਿੱਥੇ ਕਿ ਵੀਡੀਓ ਜਿਹੜੀ ਹੈ ਕਾਫੀ ਵਾਇਰਲ ਹੋ ਰਹੀ ਹੈ, ਜਿਹੜੀ News89 Punjab ਵੱਲੋਂ ਸਟਰਿੰਗ ਕੀਤਾ ਗਿਆ, ਸਾਡੇ ਪੱਤਰਕਾਰ ਵੱਲੋਂ ਸਟਰਿੰਗ ਕੀਤਾ ਗਿਆ। ਸੋ ਤੁਹਾਨੂੰ ਲੈ ਕੇ ਚੱਲਾਂਗੇ ਉੱਥੇ ਵੀ, ਦਿਖਾਵਾਂਗੇ ਕਿ ਕਿਸ ਤਰ੍ਹਾਂ ਰਾਜਪੁਰਾ ਸ਼ਹਿਰ ਦੇ ਵਿੱਚ ਨਸ਼ੇ ਦਾ ਕਾਰੋਬਾਰ ਵੱਡੇ ਸਤਰ ਤੇ ਵੱਧ ਰਿਹਾ ਤੇ ਇਹਦਾ ਜ਼ਿੰਮੇਵਾਰ ਕੌਣ ਹੈ, ਕੌਣ ਲਏਗਾ ਇਹਦੀ ਜ਼ਿੰਮੇਵਾਰੀ।
ਉਰੇ ਆ, ਪੈਸੇ ਤਾਂ ਲੈ ਜਾ। ਉਹ ਲੈਣੀ ਫੈਂਟਾ। ਕਿਹਦੀ ਗਏ ਇਹ?
ਉਹ ਦਰਖਾਂ ਵਾਲੇ।
ਸੋ ਲਗਾਤਾਰ News89 Punjab ਰਾਜਪੁਰਾ ਦੇ ਵਿੱਚ ਚੱਲ ਰਹੇ ਚਿੱਟੇ ਦੇ ਬਾਰੇ, ਨਸ਼ੇ ਦੇ ਬਾਰੇ ਅੱਜ ਜਿਹੜਾ ਹੈ ਵੱਡਾ ਖੁਲਾਸਾ ਕਰ ਰਿਹਾ। ਤੁਸੀਂ ਬਣੇ ਰਹੋ News89 Punjab ਦੇ ਨਾਲ। ਸੋ ਅਸੀਂ ਜੋ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ, News89 Punjab ਵੱਲੋਂ ਜੋ ਸਟ੍ਰਿੰਗ ਕੀਤਾ ਗਿਆ, ਉਹ ਬਿਲਕੁਲ ਇਹੀ ਜਗ੍ਹਾ ਹੈ, ਬਿਲਕੁਲ ਇਹੀ ਜਗ੍ਹਾ ਹੈ। ਅਸੀਂ ਦਾਅਵਾ ਕਰਦੇ ਹਾਂ ਇਸ ਜਗ੍ਹਾ ਦਾ ਜਿਹੜਾ ਹੈ News89 Punjab ਵੱਲੋਂ ਜਿਹੜਾ ਸਟ੍ਰਿੰਗ ਕੀਤਾ ਗਿਆ। ਸੋ ਮੈਂ ਤੁਹਾਨੂੰ ਦੱਸਦਾ, ਇਹ ਉਹ ਜਗ੍ਹਾ ਜਿੱਥੇ ਕਿ ਮੋਟਰਸਾਈਕਲ ਤੇ ਬੈਠਾ ਉਹ ਸ਼ਖਸ ਉਸ ਨੂੰ ਕਹਿ ਰਿਹਾ ਕਿ ਕੋਲਡ ਡਰਿੰਕ ਲੈ ਕੇ ਆਓ। ਤੇ ਦੂਸਰੀ ਜਗ੍ਹਾ ਇਹ ਮੈਂ ਤੁਹਾਨੂੰ ਦਿਖਾਊਂਗਾ, ਤੁਸੀਂ ਮੇਰੇ ਪਿੱਛੇ ਆਓ। ਪੁਲਿਸ ਬਿਲਕੁਲ ਬੇਫਿਕਰ ਹੈ, ਪੁਲਿਸ ਨੂੰ ਕੋਈ ਵੀ ਫਿਕਰ ਨਹੀਂ ਹੈ ਆਪਣੇ ਸ਼ਹਿਰ ਦੀ ਕਿ ਰਾਜਪੁਰਾ ਦੇ ਵਿੱਚ ਵੱਡੇ ਸਤਰ ਤੇ ਜਿਹੜਾ ਹੈ ਚਿੱਟਾ ਵਿਕ ਰਿਹਾ। ਸੋ ਰਾਜਪੁਰਾ ਦੀ ਮਿਰਚ ਮੰਡੀ ਦੇ ਵਿੱਚ, ਜੋ ਸ਼ਹਿਰ ਦਾ ਦਿਲ ਮੰਨਿਆ ਜਾਂਦਾ, ਬਿਲਕੁਲ ਸ਼ਹਿਰ ਦੇ ਵਿੱਚ ਵਿੱਚੋਂ ਵਿੱਚ ਜਿਹੜੀ ਜਗ੍ਹਾ ਹੈ, ਉਹੀ ਤੁਹਾਨੂੰ ਦਿਖਾ ਰਿਹਾ News89 Punjab ਵੱਲੋਂ ਅੱਜ ਪਹਿਲੀ ਵਾਰ ਵੱਡਾ ਸਟਰਿੰਗ ਜਿਹੜਾ ਹੈ ਨਸ਼ੇ ਦਾ ਉਹ ਕੀਤਾ ਜਾ ਰਿਹਾ। ਸੋ ਇਹ ਜਗ੍ਹਾ ਉਹੀ ਹੈ ਜਿੱਥੇ ਕਿ ਤੁਸੀਂ ਦੇਖ ਪਾ ਰਹੇ ਹੋ ਕਿ ਚਿੱਟਾ ਲਗਾਤਾਰ ਵੇਚਿਆ ਵੀ ਜਾ ਰਿਹਾ ਹੈ ਤੇ ਚਿੱਟਾ ਲਾਇਆ ਵੀ ਜਾ ਰਿਹਾ ਹੈ। ਸੋ ਪੁਲਿਸ ਕੀ ਕਰ ਰਹੀ ਹੈ? ਪੁਲਿਸ ਕੀ ਕਾਰਵਾਈ ਕਰ ਰਹੀ ਹੈ? ਕੁਝ ਨਹੀਂ ਕਰ ਰਹੀ ਪੁਲਿਸ ਕਾਰਵਾਈ। ਤੁਹਾਨੂੰ ਦਿਖਾਉਂਦੇ ਹਾਂ ਉਰੇ ਉਰੇ ਇੰਜੈਕਸ਼ਨਸ ਤੱਕ, ਉਰੇ ਇੰਜੈਕਸ਼ਨ ਤੱਕ ਤੁਹਾਨੂੰ ਦਿਖੇਗਾ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ, ਆਹ ਦੇਖੋ, ਆਹ ਦੇਖੋ, ਇਹ ਇਹ ਤੁਹਾਨੂੰ ਇੰਜੈਕਸ਼ਨ ਤੇ ਲਾਈਟਰ ਵਗੈਰਾ ਜੋ ਵੀ ਹੈ ਤੁਹਾਨੂੰ ਨਜ਼ਰ ਆਏਗਾ। ਉਰੇ ਚਿੱਟੇ ਦੀਆਂ ਫਾਲਸ ਵਗੈਰਾ ਨਜ਼ਰ ਆਣਗੀਆਂ ਕਿ ਕਿਸ ਤਰ੍ਹਾਂ ਉਰੇ ਚਿੱਟੇ ਦੀ ਵਪਾਰ ਜਿਹੜਾ ਹੈ ਵੱਡੇ ਸਤਰ ਤੇ ਜਿਹੜਾ ਉਹ ਕੀਤਾ ਜਾ ਰਿਹਾ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਰੈਪਰ ਜਿਹੜੇ ਪਏ ਹੈ, ਇਹਨਾਂ ਦੇ ਵਿੱਚ ਜਿਹੜੀ ਹੈ ਉਹ ਚਿੱਟੇ ਦੀ ਜਿਹੜੀਆਂ ਬਿੱਟਾਂ ਬਣਾਈ ਜਾਂਦੀਆਂ ਤੇ ਰਾਜਪੁਰਾ ਸ਼ਹਿਰ ਦੇ ਵਿੱਚ ਵੇਚੀਆਂ ਜਾਂਦੀਆਂ। ਤੁਸੀਂ ਦੇਖੋ, ਇਹ News89 Punjab ਦਾ ਵੱਡਾ ਖੁਲਾਸਾ, ਇੰਜੈਕਸ਼ਨਸ, ਇਹ ਬਹੁਤ ਵੱਡੇ ਸਤਰ ਤੇ ਜਿਹੜਾ ਰਾਜਪੁਰਾ ਸ਼ਹਿਰ ਦੇ ਵਿੱਚ ਚਿੱਟੇ ਦਾ ਵਪਾਰ ਜਿਹੜਾ ਉਹ ਨਜ਼ਰ ਆ ਰਿਹਾ ਤੁਹਾਨੂੰ। ਲਗਾਤਾਰ News89 Punjab ਦੀ ਟੀਮ, ਤੁਸੀਂ ਬਣੇ ਰਹੋ News89 Punjab ਦੇ ਨਾਲ, ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰੋ ਕਿਉਂਕਿ ਤੁਹਾਡੇ ਧੀ ਪੁੱਤ ਜਿਹੜੇ ਹੈ ਇਸ ਨਸ਼ੇ ਨੇ ਜਿਹੜਾ ਬਰਬਾਦ ਕਰਤੇ। ਇਹ ਲੋਕ ਜਿਹੜੇ ਨਸ਼ਾ ਕਰ ਰਹੇ ਹੈ, ਨਸ਼ਾ ਵੇਚ ਰਹੇ ਹੈ, ਇਹ ਲਗਾਤਾਰ ਆਪਣੇ ਸ਼ਹਿਰ ਦੀ ਜਵਾਨੀ ਨੂੰ ਬਰਬਾਦ ਕਰ ਰਹੇ ਹਨ। ਬੱਚੇ ਜਿਹੜੇ ਹੈ ਉਹ ਲਗਾਤਾਰ ਆਪਣੇ ਮਾਪੇ ਦੇ ਸੋਨਾ, ਘਰ ਦਾ ਸਮਾਨ ਸਾਰਾ ਕੁਝ ਵੇਚ ਦਿੰਦੇ ਆ ਇਸ ਨਸ਼ੇ ਪਿੱਛੇ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰ ਦਿਖਾਣਗੇ, ਇਹ ਉਹੀ ਜਗ੍ਹਾ ਹੈ ਜਿਹੜੀ ਕਿ ਵੀਡੀਓ ਦੇ ਵਿੱਚ News89 Punjab ਨੇ ਆਪਣੀ ਜਾਨ ਤੇ ਖੇਡ ਕੇ, News89 Punjab ਦੇ ਪੱਤਰਕਾਰ ਨੇ ਆਪਣੀ ਜਾਨ ਤੇ ਖੇਡ ਕੇ ਜਿਹੜੀ ਹੈ ਉਰੇ ਸਟ੍ਰਿੰਗ ਕੀਤਾ। ਲਗਾਤਾਰ ਲਗਾਤਾਰ ਜਿਹੜਾ ਹੈ ਉਰੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਵੀਹ ਪੱਚੀ ਜਿਹੜੇ ਨੌਜਵਾਨ ਹੈ ਉਹ ਲਗਾਤਾਰ ਚਿੱਟਾ ਵੇਚ ਵੀ ਰਹੇ ਹੈ ਤੇ ਚਿੱਟਾ ਪੀ ਵੀ ਰਹੇ ਹੈ। ਸੋ ਇਹ ਉਹੀ ਜਗ੍ਹਾ ਤੁਹਾਨੂੰ ਦਿਖਾ ਰਹੇ ਸੀਗੇ News89 Punjab, ਜਿਹੜਾ ਅੱਜ ਵੱਡਾ ਖੁਲਾਸਾ News89 Punjab ਵੱਲੋਂ ਕੀਤਾ ਜਾ ਰਿਹਾ ਨਸ਼ੇ ਨੂੰ ਲੈ ਕੇ। ਸੋ ਪ੍ਰਸ਼ਾਸਨ ਕੀ ਕਰਦਾ ਹੈ? ਪ੍ਰਸ਼ਾਸਨ ਕੁਝ ਵੀ ਨਹੀਂ ਕਰਦਾ। ਪ੍ਰਸ਼ਾਸਨ ਜਿਹੜਾ ਹੈ ਅੱਖਾਂ ਜਿਹੜੀਆਂ ਅੱਖਾਂ ਤੇ ਪੱਟੀ ਬੰਨ੍ਹ ਕੇ ਜਿਹੜਾ ਹੈ ਸਿਰਫ ਨੌਜਵਾਨਾਂ ਦੇ ਮਰਨ ਦੀ ਇੰਤਜ਼ਾਰ ਕਰ ਰਿਹਾ। ਇਹ ਰਾਜਪੁਰੇ ਦਾ ਮਿਰਚ ਮੰਡੀ ਦਾ ਏਰੀਆ ਤੁਹਾਨੂੰ ਦਿਖਾ ਰਿਹਾ, ਕੱਲਾ ਮਿਰਚ ਮੰਡੀ ਦਾ ਏਰੀਆ ਨਹੀਂ, ਇਹ ਰਾਜਪੁਰੇ ਦੇ ਵੱਡੇ ਕਈ ਕਈ ਵੱਡੇ ਏਰੀਏ ਦੇ ਵਿੱਚ ਜਿਹੜਾ ਹੈ ਇਹ ਵੱਡੇ ਜਿਹੜਾ ਇਹ ਜਿਹੜੇ ਕੰਮ ਚੱਲ ਰਹੇ ਆ, ਨਸ਼ੇ ਦੇ ਕੰਮ ਚੱਲ ਰਹੇ, ਇੰਜੈਕਸ਼ਨਸ ਤੇ ਵੱਡੇ ਵੱਡੇ ਜਿਹੜੇ ਸਰਗਨਾ ਜਿਹੜੇ ਹੈ ਕਾਰੋਬਾਰ ਦੇ ਵਿੱਚ ਲੱਗੇ ਹੋਏ ਆ, ਨਸ਼ੇ ਦੇ ਕਾਰੋਬਾਰ ਦੇ ਵਿੱਚ ਲੱਗੇ ਹੋਏ ਆ। ਸੋ ਇਹ ਗਲੀਆਂ ਤੁਹਾਨੂੰ ਦਿਖਾ ਰਹੇ ਆ, ਪਤਲੀ ਪਤਲੀ ਗਲੀਆਂ ਜਿਹੜੀਆਂ ਲਗਾਤਾਰ ਵੱਡੇ ਸਟਰਿੰਗ ਕਿਸ ਤਰ੍ਹਾਂ ਕਿਸ ਤਰ੍ਹਾਂ ਉਰੇ ਜਿਹੜਾ ਹੈ ਨਸ਼ੇ ਦਾ ਵਪਾਰ ਚੱਲ ਰਿਹਾ ਹੈ। ਤੇ ਆਪਾਂ ਆਪਾਂ ਗੱਲ ਵੀ ਕਰਨਾ ਚਾਹਾਂਗੇ, ਇਹ ਲੋਕ ਵਿਚਾਰੇ ਜਿਹੜੇ ਹੈਗੇ ਇਹਨਾਂ ਨੂੰ ਜਿਹੜੀ ਹੈ ਪੁਲਿਸ ਆ ਕੇ ਤੰਗ ਕਰਦੀ ਹੈ, ਜਿਹੜੇ ਕਿ ਨਸ਼ੇ ਨੂੰ ਕੁਝ ਜਾਣਦੇ ਵੀ ਨਹੀਂ, ਨਸ਼ੇ ਬਾਰੇ ਕੁਝ ਜਾਣਦੇ ਵੀ ਨਹੀਂ। ਸੋ ਇਹਨਾਂ ਦਾ ਵੱਸ ਨਹੀਂ ਚੱਲਦਾ ਵੀਰੇ, ਅ, ਉਰੇ ਨਸ਼ਾ ਚੱਲਦਾ ਹੈ। ਵੱਡੀ ਸਟਰਿੰਗ ਕੀਤਾ ਉਰੇ News89 Punjab ਦੀ ਟੀਮ ਨੇ, ਉਰੇ ਮੁੰਡੇ ਜਿਹੜਾ ਕਿ ਨਸ਼ਾ ਕਰਦੇ ਆ। ਕੀ ਕਹਿਣਾ ਚਾਹੋਗੇ? ਪੂਰੀ ਮਿਰਚ ਮੰਡੀ ਬਦਨਾਮ ਕੀਤੀ
ਭਾਜੀ, ਮੈਂ ਤਾਂ ਬਾਹਰ ਦਾ, ਸਪੀਦੋ ਸ਼ਹਿਰ ਦਾ।
ਕਿ ਵੀ ਇਹ ਨਸ਼ਾ ਬੰਦ ਕਰ ਦਿਓ ਜਨਾਬ, ਸਾਡੇ ਬੱਚੇ ਉਰੇ ਰੁਲ ਗਏ, ਸਾਡੇ ਬੱਚੇ ਜੀ, ਬਹੁਤ ਬੁਰਾ ਹਾਲ ਹੋ ਗਿਆ ਸਾਡੇ ਬੱਚਿਆਂ ਦਾ।
ਹਾਂਜੀ ਹਾਂਜੀ।
ਉਰੇ ਆ ਕੇ ਟੀਕੇ ਲਾਉਂਦੇ ਆ ਜੀ, ਉਰੇ ਜੀ ਨਸ਼ਾ ਵੇਚਦੇ ਆ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਕਦੀ ਪ੍ਰਸ਼ਾਸਨ ਨੂੰ ਤੁਸੀਂ?
ਹਾਂਜੀ। ਇਹ ਜੀ ਬੰਦ ਕੀਤਾ, ਅਸੀਂ ਸ਼ਿਕਾਇਤਾਂ ਬਥੇਰੀਆਂ ਕਰੀਆਂ ਜੀ, ਪੁਲਿਸ ਕੋਈ ਨਹੀਂ ਜੀ ਉਰੇ ਕੋ- ਕੋਈ ਗੌਰ ਕਰਦੀ।
ਹਾਂਜੀ ਹਾਂਜੀ।
ਹਾਂਜੀ, ਆਂਦੀ ਜ਼ਰੂਰ ਹੈ ਜੀ।
ਤੇ ਇਹ ਬੀਬੀ ਬੀਬੀ ਬੈਠੀ, ਇੱਕ ਮਿੰਟ ਮੈਂ ਬੀਬੀ ਨਾਲ ਗੱਲ ਕਰਾਂ, ਇੱਧਰ ਆਓ। ਮਾਤਾ ਜੀ, ਜਦ ਪੁਲਿਸ ਉਰੇ ਆ ਕੇ ਛਾਪੇਮਾਰੀ ਕਰਦੀ ਹੈ, ਤੁਹਾਨੂੰ ਪਰੇਸ਼ਾਨ ਕਰਦੀ ਹੈ, ਨਸ਼ੇ ਵਾਲੇ ਕੋਈ ਹੋਰ ਬੰਦੇ ਹੈ, ਕੀ ਕਹਿਣਾ ਚਾਹੋਗੇ? ਉਰੇ ਉਰੇ ਤੁਹਾਡੇ ਉਰੇ ਦੀ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ।
ਹਾਂਜੀ, ਜੇ ਜਦ ਵੀ ਆਏ ਅਸੀਂ ਫੋਨ ਕਰ ਦਾਂਗੇ ਪੁਲਿਸ ਨੂੰ, ਲੈ ਕੇ ਜਾਣ ਉਹਨੂੰ ਫੜ ਕੇ।
ਹਾਂਜੀ, ਹਾਂਜੀ।
ਆਪਣੇ ਆਪ ਦੱਸਣਗੇ ਕੌਣ ਵੇਚਦਾ, ਕੌਣ ਕਰਦਾ।
ਉਰੇ ਉਰੇ ਲਗਾਤਾਰ ਮੇਲਾ ਲੱਗਦਾ ਰਾਤ ਨੂੰ ਚਿੱਟੇ ਦਾ, ਤੇ ਉਹ ਤੁਸੀਂ ਕਦੀ ਰੋਕਿਆ ਨਹੀਂ ਉਹਨਾਂ ਨੂੰ?
ਹਾਂਜੀ। ਹਾਂ। ਰੋਕਣੇ, ਗਾਲਾਂ ਦਿੰਦੇ ਨੇ।
ਹਾਂਜੀ, ਗਾਲਾਂ।
ਗਾਲਾਂ ਦਿੰਦੇ ਨੇ ਸਾਨੂੰ।
ਤੇ ਕੀ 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 ਕਹਿਣਾ ਚਾਹੋਗੇ ਤੁਸੀਂ, ਕੀ ਕਹਿਣਾ?
ਅਸੀਂ ਇਹੀ ਕਹਿਣਾ ਚਾਹੁੰਦੇ ਆ, ਬਸ ਇਹ ਜਿਹੜੇ ਨਸ਼ੇ ਵਾਲੇ ਨੇ ਉਹਨਾਂ ਨੂੰ ਫੜੋ ਤੇ ਉਹਨਾਂ ਨੂੰ ਬੰਦ ਕਰੋ ਨਸ਼ਾ।
ਸੋ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਮਿਰਚ ਮੰਡੀ ਦੇ ਲੋਕ ਆਪ ਬਹੁਤ ਪਰੇਸ਼ਾਨ ਹੈ ਇਸ ਨਸ਼ੇ ਦੀ ਜਿਹੜੀ ਆਦਤ ਹੈ। ਉਰੇ ਲੋਕ ਆ ਕੇ ਜਿਹੜੇ ਨੌਜਵਾਨ ਹੈ ਉਹ ਨਸ਼ਾ ਕਰਦੇ ਹੈ। ਜਗ੍ਹਾ ਜਿਹੜੀ ਹੈ ਦੱਸੀ ਜਾਂਦੀ ਹੈ ਕਿਸੇ ਦੀ, ਉਹ ਕਹਿੰਦੇ ਕਿ ਸਾਡੀ ਜਗ੍ਹਾ, ਅਸੀਂ ਜੋ ਮਰਜ਼ੀ ਕਰੀਏ। ਭੈਣ ਜੀ, ਕੀ ਕਹਿਣਾ ਚਾਹੋਗੇ ਜਦ ਪੁਲਿਸ ਆ ਕੇ ਉਰੇ ਧੱਕਾ ਕਰਦੀ ਹੈ ਜੀ?
ਮੈਨੂੰ ਨਹੀਂ ਕੁਛ ਪਤਾ।
ਦੇਖੋ, ਲੋਕ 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 ਡਰਦੇ ਵੀ ਹੈ, ਲੋਕ ਡਰਦੇ ਵੀ ਹੈ, ਕੁਝ ਵੀ ਬੋਲਣ ਤੋਂ ਲੋਕ ਡਰਦੇ ਹੈ ਕਿ ਕਿਤੇ ਕੱਲ ਨੂੰ ਸਾਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆ ਜਾਏ। ਸੋ ਲਗਾਤਾਰ ਲਗਾਤਾਰ News89 Punjab ਦੀ ਟੀਮ ਇਹ ਜੋ ਜਗ੍ਹਾ ਤੁਹਾਨੂੰ ਦਿਖਾ ਰਹੀ ਹੈ, ਜੋ ਲਗਾਤਾਰ ਉਸ ਵੀਡੀਓ ਦੇ ਵਿੱਚ ਜੋ News89 Punjab ਨੇ ਆਪਣੀ ਜਾਨ ਤੋਂ ਖੇਡ ਕੇ ਪੱਤਰਕਾਰ ਨੇ ਜੋ ਹੈ ਸਟਰਿੰਗ ਕੀਤਾ, ਉਰੇ ਲਗਾਤਾਰ ਤੁਹਾਨੂੰ ਇਹ ਉਹੀ ਜਗ੍ਹਾ ਪੂਰੀ ਦਿਖਾ ਰਹੇ ਹਾਂ ਕਿ ਮੇਲਾ ਲੱਗਿਆ ਹੋਇਆ ਹੈ। ਸੋ ਪਤਲੀ ਪਤਲੀ ਗਲੀਆਂ ਹੈਗੀਆਂ, ਤੁਹਾਨੂੰ ਦਿਖਾ ਦਈਏ ਕਿ ਕਿਸ ਤਰ੍ਹਾਂ ਨਸ਼ੇ ਦਾ ਕਾਰੋਬਾਰ ਜਿਹੜਾ ਹੈ ਉਰੇ ਲਗਾਤਾਰ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਸੋ ਇਹ ਉਹੀ ਗਲੀਆਂ ਹੈਗੀਆਂ ਜਿੱਥੇ ਨਸ਼ੇ ਦਾ ਵੱਡਾ ਕਾਰੋਬਾਰ, ਮਿਰਚ ਮੰਡੀ ਦੱਸੀ ਜਾ ਰਹੀ ਹੈ ਇਹ। ਤੇ ਕੀ ਕਹਿਣਾ ਚਾਹੋਗੇ ਭਾਜੀ, ਉਰੇ ਜਿਹੜਾ ਨਸ਼ੇ ਦਾ ਕਾਰੋਬਾਰ ਚੱਲਦਾ, ਕੀ ਕਹਿਣਾ ਚਾਹੋਗੇ?
ਬਾਈ, ਆਪਾਂ ਨੂੰ ਕੁਛ ਕਹਿ ਸਕਦੇ।
ਕੀ ਗੱਲ, ਤੁਸੀਂ ਡਰਦੇ ਹੋ? ਕਿਆ ਚੱਕਰ ਹੈ?
ਨਹੀਂ, ਡਰਨ ਵਾਲੀ ਗੱਲ ਹੈ।
ਦੱਸੋ, ਤੁਹਾਡੇ ਇਲਾਕੇ ਦੇ ਪੁਲਿਸ ਆਉਂਦੀ ਹੈ, ਤੁਹਾਨੂੰ ਵੀ ਤਾਂ ਸ਼ਰਮ ਆਉਂਦੀ ਹੈ ਫਿਰ।
ਕੋਈ ਚੱਕਰ ਨਹੀਂ, ਜਿਹੜਾ ਕਰ ਰਿਹਾ ਆਪਾਂ ਨੂੰ, ਸਾਨੂੰ ਨਹੀਂ ਪਤਾ ਯਾਰ ਬਾਈ।
ਸੋ ਤੁਸੀਂ ਦੇਖ ਪਾ ਰਹੇ ਹੋ ਕਿ ਲੋਕ ਜਿਹੜਾ ਹੈ ਬੋਲਦੇ ਹੋਏ ਵੀ ਡਰਦੇ ਹੈ, ਲੋਕ ਜਿਹੜਾ ਹੈ ਬੋਲਦੇ ਹੋਏ ਵੀ ਡਰਦੇ ਹੈ ਨਸ਼ੇ ਦੇ ਬਾਰੇ। ਬ- ਕੀ ਕਹਿਣਾ ਚਾਹੋਗੇ ਭਾਜੀ, ਜਿਹੜਾ ਉਰੇ ਨਸ਼ੇ ਦਾ ਕਾਰੋਬਾਰ ਚੱਲਦਾ, ਤੁਹਾਡੀ ਵੀ ਤਾਂ ਬਦਨਾਮੀ ਹੁੰਦੀ ਹੈ ਸ਼ਹਿਰ ਦੇ ਵਿੱਚ?
ਭਾਜੀ ਦੇਖੋ, ਇੱਧਰ ਆਇਓ ਦਰਬਾਰ ਦੇ ਗਾੜੀ।
ਹਾਂਜੀ ਹਾਂਜੀ।
देखो, आप ही सेवा कर रहे हैं बाबे की, बागड़ वाले की।
ਹਾਂਜੀ ਹਾਂਜੀ।
तो यार फिर के अपन सेवा करते हैं।
ਮੈਂ ਨਸ਼ੇ ਦੀ ਗੱਲ ਕਰ ਰਿਹਾ ਵੀ ਨਸ਼ਾ ਨਸ਼ਾ ਵੱਧ ਰਿਹਾ ਉਰੇ।
ਹਾਂਜੀ। ਤੇ ਉਹ ਜੀ ਨਸ਼ਾ ਬੜਾ ਵੱਧ ਰਿਹਾ ਉਰੇ।
ਹਾਂਜੀ ਹਾਂਜੀ।
ਹਾਂਜੀ, ਆਪਾਂ ਕਰਨੇ ਬਾਬੇ ਕੀ ਸੇਵਾ।
ਸੋ ਸੋ ਤੁਸੀਂ ਦੇਖ ਪਾ ਰਹੇ ਹੋ, ਲਗਾਤਾਰ ਤੁਹਾਨੂੰ ਮਿਰਚ ਮੰਡੀ ਦੀ ਅਸੀਂ ਜਿਹੜੀ ਇਹ ਖਬਰ ਦਿਖਾ ਰਹੇ ਸੀਗੇ, ਤੁਹਾਨੂੰ ਮਿਰਚ ਮੰਡੀ ਦੀ ਖਬਰ ਅਸੀਂ ਦਿਖਾ ਰਹੇ ਸੀ ਤੇ ਲਗਾਤਾਰ ਤੁਸੀਂ News89 Punjab ਦੇ ਨਾਲ ਬਣੇ ਹੋਏ ਸੀਗੇ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਸ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਜਿਹੜੀ ਵੀਡੀਓ ਅਸੀਂ ਦਿਖਾਈ ਹੈ, ਸਾਡੇ ਪੱਤਰਕਾਰ ਨੇ ਜਾਨ ਤੋਂ ਖੇਡ ਕੇ ਜਿਹੜੀ ਹੈ ਵੀਡੀਓ ਬਣਾਈ ਹੈ। ਰਾਤ ਨੂੰ ਜਿਹੜਾ ਹੈ ਉਰੇ ਜਿਹੜਾ ਨਸ਼ੇ ਦਾ ਵੱਡਾ ਕਾਰੋਬਾਰ ਚੱਲਦਾ ਹੈ ਤੇ ਨੌਜਵਾਨ ਜਿਹੜੇ ਆਪਣੀ ਜ਼ਿੰਦਗੀ ਜਿਹੜੀ ਬਰਬਾਦ ਕਰ ਰਹੇ ਤੇ ਜਿਹੜੇ ਇਹਨਾਂ ਦੇ ਮਾਪੇ ਹੈ ਉਹ ਵੀ ਬੇਬਸ ਹੋਏ ਹੋਏ ਹੈ, ਕਿਉਂਕਿ ਇਹ ਘਰੋਂ ਚੋਰੀ ਕਰਕੇ, ਸਮਾਨ ਚੋਰੀ ਕਰਕੇ, ਇਹਨਾਂ ਨੂੰ ਜੋ ਮਰਜ਼ੀ ਕਰਨਾ ਪਵੇ, ਇਹ ਨਸ਼ੇ ਦੀ ਆਪਣੀ ਪੂਰਤੀ ਕਰਦੇ ਆ। ਸੋ ਤੁਹਾਡਾ ਇਸ ਸਟਰਿੰਗ ਬਾਰੇ, News89 Punjab ਦੇ ਸਟਰਿੰਗ ਬਾਰੇ ਕੀ ਕਹਿਣਾ ਸੀਗਾ? ਕਿਉਂਕਿ ਪੱਤਰਕਾਰ ਜਿਹੜਾ ਹੈ ਸਾਡਾ ਉਹ ਆਪਣੀ ਜਾਨ ਤੇ ਖੇਡ ਕੇ ਇੰਨਾ ਵੱਡਾ ਸਟਰਿੰਗ ਕਰਕੇ ਆਇਆ। ਸੋ ਪੁਲਿਸ ਦੀਆਂ ਅੱਖਾਂ ਕਦ ਖੁੱਲਣਗੀਆਂ, ਪ੍ਰਸ਼ਾਸਨ ਦੀਆਂ ਅੱਖਾਂ ਕਦ ਖੁੱਲਣਗੀਆਂ? ਸੋ ਜੋ ਪੰਜਾਬ ਦੇ ਮੁੱਖ ਮੰਤਰੀ ਹੈ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਵੱਲੋਂ ਜੋ ਕਿ ਪੁਲਿਸ ਦੀ ਜ਼ਿੰਮੇਵਾਰੀ ਤੈਅ ਕੀਤੀ ਗਈ ਹੈ, ਜੇ ਕਿਸੇ ਵੀ ਸ਼ਹਿਰ ਦੇ ਵਿੱਚ ਵੱਡਾ ਨਸ਼ੇ ਦਾ ਕਾਰੋਬਾਰ ਫੜਿਆ ਜਾਏਗਾ ਤਾਂ ਉੱਥੇ ਦੇ ਜਿਹੜੇ ਹੈ ਐਸਐਸਪੀ ਸਾਹਿਬ ਦੀ ਜਿਹੜੀ ਹੈ ਜ਼ਿੰਮੇਵਾਰੀ ਤੈਅ ਕੀਤੀ ਹੈ। ਹੁਣ ਦੇਖਣਾ ਇਹ ਹੋਏਗਾ ਕਿ News89 Punjab ਵੱਲੋਂ ਜੋ ਇਹ ਸਟਰਿੰਗ ਕੀਤਾ ਗਿਆ ਮਿਰਚ ਮੰਡੀ ਦੇ ਵਿੱਚ, ਇਸ ਨੂੰ ਦੇਖ ਕੇ ਪੁਲਿਸ ਜਿਹੜੀ ਹੈ ਉਹ ਕੀ ਕਾਰਵਾਈ ਕਰਦੀ ਹੈ ਜਾਂ ਫਿਰ ਇਹ ਨਸ਼ੇ ਦਾ ਕਾਰੋਬਾਰ ਇਸ ਤਰ੍ਹਾਂ ਹੀ ਜਿਹੜਾ ਹੈ ਵੱਧਦਾ ਰਹੇਗਾ। ਸੋ ਤੁਸੀਂ ਸੰਦੀਪ ਚੌਧਰੀ ਨੂੰ ਦਿਓ ਇਜਾਜ਼ਤ, ਆਪਾਂ ਫੇਰ ਮਿਲਾਂਗੇ ਇੱਕ ਨਵੀਂ ਖਬਰ ਦੇ ਨਾਲ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
ਉਰੇ ਆ, ਪੈਸੇ ਤਾਂ ਲੈ ਜਾ। ਉਹ ਲਿਆਣੀ ਫੈਂਟਾ। ਕਿਹਦੀ ਗਏ ਹੈ?
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।